I feel blessed ਕਿ ਉਹਨਾਂ ਨੇ ਇਹ ਫੰਕਸ਼ਨ ਕੀਤਾ ਔਰ ਇਸ ਫੰਕਸ਼ਨ ਨੂੰ ਕਰਨ ਦੇ ਨਾਲ ਜਿਹੜਾ ਬੌਂਡ ਬਣਦਾ ਹੈ ਗ੍ਰੈਂਡ ਚਿਲਡਰਨ ਦੇ ਨਾਲ, ਉਹ ਬਹੁਤ ਜ਼ਰੂਰੀ ਹੈ।
ਸਾਨੂੰ ਮਾਣ ਹੋ ਰਿਹਾ ਬੱਚਿਆਂ 'ਤੇ। ਚਲੋ ਅਸੀਂ ਇੰਨੀ ਏਜ 'ਤੇ ਆ ਕੇ ਆਪਣੇ ਬੱਚਿਆਂ ਦੇ ਬੱਚਿਆਂ ਦੇ ਫੰਕਸ਼ਨ ਦੇਖ ਰਹੇ ਹਾਂ ਔਰ ਬਹੁਤ ਅੱਛਾ ਪ੍ਰੋਗਰਾਮ ਉਹਨਾਂ ਨੇ ਕੀਤਾ।
ਰਿਸ਼ਤੇ ਕਮਜ਼ੋਰ ਹੋ ਰਹੇ ਆ ਤੇ ਉਸ ਰਿਸ਼ਤਿਆਂ ਦੀ ਲੜੀ ਨੂੰ, ਉਸ ਰੱਸੀ ਨੂੰ, ਉਸ ਬੰਧਨ ਨੂੰ ਜਾਂ ਉਸ ਲਵ ਨੂੰ ਮਜ਼ਬੂਤ ਕਰਨ ਲਈ ਇਹੋ ਜਿਹੇ ਫੰਕਸ਼ਨ ਹੋਣੇ ਬਹੁਤ ਜ਼ਰੂਰੀ ਹੈ। ਗ੍ਰੈਂਡ ਚਿਲਡਰਨ ਨੇ ਸਾਡੇ, ਸਾਡਾ ਇਹ ਵਿਆਜ ਹੈ, ਬੱਚਿਆਂ ਦੇ ਅੱਗੇ ਬੱਚੇ ਨੇ ਤੇ ਮੂਲ ਨਾਲੋਂ ਵਿਆਜ ਪਿਆਰਾ, ਔਰ ਸਾਨੂੰ ਇਹ ਬਹੁਤ ਪਿਆਰੇ ਲੱਗਦੇ ਨੇ।
ਹੁਣ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਬੱਚੇ ਜਿਹੜੇ ਨੇ ਉਹ ਟੁੱਟਦੇ ਜਾ ਰਹੇ ਨੇ ਵੱਡਿਆਂ ਨਾਲੋਂ, ਗ੍ਰੈਂਡ ਪੇਰੈਂਟਸ ਨਾਲੋਂ ਉਹਨਾਂ ਦਾ ਮੋਹ ਟੁੱਟਦਾ ਜਾ ਰਿਹਾ।
ਗੂਗਲਸ ਹੋ ਗਿਆ, ਬੱਚੇ ਉੱਧਰਲੇ ਪਾਸੇ ਜ਼ਿਆਦਾ ਟਾਈਮ ਡਿਵੋਟ ਕਰਨ ਲੱਗ ਪਏ ਔਰ ਪੇਰੈਂਟਸ ਤੋਂ ਔਰ ਗ੍ਰੈਂਡ ਪੇਰੈਂਟਸ ਤੋਂ ਦੂਰ ਚਲੇ ਗਏ। ਤੇ ਜਦ ਤੱਕ ਅਸੀਂ ਇਹੋ ਜਿਹੇ ਫੰਕਸ਼ਨ ਨਹੀਂ ਕਰਾਂਗੇ, ਉਹਨਾਂ ਨੂੰ ਜੋੜਾਂਗੇ ਨਹੀਂ, ਲਿੰਕ ਨਹੀਂ ਟੁੱਟੇਗਾ। ਉਹ ਲਿੰਕ ਜੁੜਨਾ ਬਹੁਤ ਜ਼ਰੂਰੀ ਹੈ।
ਜਦੋਂ ਛੋਟੇ ਛੋਟੇ ਸਕੂਲ ਜਾਇਆ ਕਰਦੇ ਸੀ, ਉਹ ਯਾਦ ਆ ਗਿਆ। ਇਹ ਫੰਕਸ਼ਨ ਦੇਖ ਕੇ ਕਿਸ ਤਰ੍ਹਾਂ ਲੱਗ ਰਿਹਾ ਵੀ ਇੱਕ ਨਵਾਂ, ਇਹ ਸਕੂਲ ਨੇ ਨਵਾਂ ਚੈਪਟਰ ਸ਼ੁਰੂ ਕੀਤਾ, ਜਿਹੜਾ ਕਿ ਹਰ ਸਕੂਲ ਨੂੰ ਕਰਨਾ ਚਾਹੀਦਾ। ਮੋਬਾਈਲ ਤੋਂ ਨਹੀਂ ਖਹਿੜਾ ਛੁੱਟਦਾ, ਪਰ ਜੇ ਇਹੋ ਜਿਹੇ ਫੰਕਸ਼ਨ ਹੋਣਗੇ, ਇਹਨਾਂ ਦਾ ਧਿਆਨ ਇੱਧਰ ਆਊਗਾ ਤਾਂ ਥੋੜ੍ਹਾ ਇਹਨਾਂ ਦਾ ਜਿਹੜਾ ਚੇਂਜ ਹੋਊਗਾ ਸਭ ਕੁਝ। ਮੈਨੂੰ ਬਹੁਤ ਹੀ ਵਧੀਆ ਲੱਗਿਆ ਜਿਹੜੇ ਬੱਚਿਆਂ ਨੇ ਪਰਫਾਰਮ ਕੀਤਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਵੇਲੇ ਆਏ ਹਾਂ Ludhiana ਸ਼ਹਿਰ ਦੇ Sacred Heart Senior Secondary School ਤੇ, ਜਿੱਥੇ ਕਿ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿਉਂਕਿ ਅੱਜ ਇੱਥੇ ਗ੍ਰੈਂਡ ਪੇਰੈਂਟਸ ਡੇ ਜਿਹੜਾ ਉਹ ਸੈਲੀਬ੍ਰੇਟ ਕੀਤਾ ਜਾ ਰਿਹਾ। ਤਾਂ ਆਓ ਗੱਲ ਕਰਦੇ ਹਾਂ ਆਪੇ ਗ੍ਰੈਂਡ ਪੇਰੈਂਟਸ ਨਾਲ, ਇਹ ਮੂਮੈਂਟਸ ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ ਜਦੋਂ ਬੱਚੇ ਉਹਨਾਂ ਵਾਸਤੇ ਅੱਜ ਸਟੇਜ ਤੇ ਪਰਫਾਰਮ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੈਂ ਰਜਿੰਦਰ ਸਿੰਘ ਔਰ ਅੱਜ ਇਸ ਫੰਕਸ਼ਨ ਨੂੰ ਅਟੈਂਡ ਕਰਨ ਲਈ ਆਏ ਹਾਂ। ਮੈਂ ਸਕੂਲ ਦੀ ਪ੍ਰਿੰਸੀਪਲ ਔਰ ਸਕੂਲ ਦੇ ਡਾਇਰੈਕਟਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ। I feel blessed ਕਿ ਉਹਨਾਂ ਨੇ ਇਹ ਫੰਕਸ਼ਨ ਕੀਤਾ ਔਰ ਇਸ ਫੰਕਸ਼ਨ ਨੂੰ ਕਰਨ ਦੇ ਨਾਲ ਜਿਹੜਾ ਬੌਂਡ ਬਣਦਾ ਹੈ ਗ੍ਰੈਂਡ ਚਿਲਡਰਨ ਦੇ ਨਾਲ, ਉਹ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਬੌਂਡ ਟੁੱਟਦੇ ਜਾ ਰਹੇ ਆ, ਰਿਸ਼ਤੇ ਕਮਜ਼ੋਰ ਹੋ ਰਹੇ ਆ ਤੇ ਉਸ ਰਿਸ਼ਤਿਆਂ ਦੀ ਲੜੀ ਨੂੰ, ਉਸ ਰੱਸੀ ਨੂੰ, ਉਸ ਬੰਧਨ ਨੂੰ ਜਾਂ ਉਸ ਲਵ ਨੂੰ ਮਜ਼ਬੂਤ ਕਰਨ ਲਈ ਇਹੋ ਜਿਹੇ ਫੰਕਸ਼ਨ ਹੋਣੇ ਬਹੁਤ ਜ਼ਰੂਰੀ ਹੈ।
ਸਰ, ਜਦੋਂ ਤੁਸੀਂ ਇਹ
ਅੱਜ ਦਾ ਜਿਹੜਾ ਇਹ ਫੰਕਸ਼ਨ ਹੈ, ਮੈਂ ਸਮਝਦਾ ਕਿ ਸਾਡੇ ਉਹ ਜਿਹੜੀਆਂ ਟਾਈਜ਼ ਨੇ between grandchildren and grandparents ਜਿਹੜੀਆਂ ਨੇ, ਉਹਨੂੰ ਮਜ਼ਬੂਤ ਕਰੇਗਾ ਔਰ ਉਹ it is a necessity for the society and it is also very good for the betterment of the society also.
Sir, ਗੱਲ ਕਰੀਏ ਇਹ ਕਿਉਂਕਿ ਇਹ ਇੱਦਾਂ ਦਾ ਏਰੀਆ ਹੈ, ਕਿਉਂਕਿ ਜਦੋਂ ਆਪਾਂ ਇੱਦਾਂ ਦੇ ਸਕੂਲ ਦੇ ਵਿੱਚ ਆ ਜਾਈਏ ਤਾਂ ਕੁਛ ਪੁਰਾਣੀਆਂ ਯਾਦਾਂ ਆ ਜਾਂਦੀਆਂ ਨੇ। ਇੱਕ ਟਾਈਮ ਹੁੰਦਾ ਜਦੋਂ ਅਸੀਂ ਆਪਣੇ ਬੱਚਿਆਂ ਵਾਸਤੇ ਆਉਂਦੇ ਹੁੰਦੇ ਸੀਗੇ ਕਿ ਉਹ ਪਰਫਾਰਮ ਕਰ ਰਹੇ ਨੇ, ਅੱਜ ਉਹਨਾਂ ਦੇ ਬੱਚੇ ਅੱਗੋਂ ਪਰਫਾਰਮ ਕਰ ਰਹੇ ਨੇ, ਕਿੱਦਾਂ ਦਾ ਮੂਵਮੈਂਟ ਲੱਗਦਾ ਹੈ?
I feel proud to attend this function, ਕਿਉਂਕਿ ਅਸੀਂ ਆਪ ਵੀ ਬੱਚੇ ਹੋ ਕੇ ਸਕੂਲ ਜਾਂਦੇ ਸੀ, ਅੱਗੇ ਆਪਣੇ ਬੱਚਿਆਂ ਨੂੰ ਵੀ ਛੱਡਣ ਆਉਂਦੇ ਸੀ ਸਕੂਲ 'ਚ। ਹੁਣ ਗ੍ਰੈਂਡ ਪੇਰੈਂਟਸ ਜਦੋਂ ਬਣ ਕੇ ਜਦੋਂ ਅਸੀਂ ਬੱਚੇ ਨੂੰ ਛੱਡਣ ਸਕੂਲ ਆਉਂਦੇ ਹਾਂ ਤਾਂ ਬੜਾ ਅੱਛਾ ਲੱਗਦਾ ਹੈ। ਔਰ ਕਹਿੰਦੇ ਹੁੰਦੇ ਆ ਕਿ ਮੂਲ ਨਾਲੋਂ ਵਿਆਜ ਪਿਆਰਾ। ਇਹ ਜਿਹੜੇ ਗ੍ਰੈਂਡ ਚਿਲਡਰਨ ਨੇ ਸਾਡੇ, ਸਾਡਾ ਇਹ ਵਿਆਜ ਹੈ, ਬੱਚਿਆਂ ਦੇ ਅੱਗੇ ਬੱਚੇ ਨੇ ਤਾਂ ਮੂਲ ਨਾਲੋਂ ਵਿਆਜ ਪਿਆਰਾ, ਔਰ ਸਾਨੂੰ ਇਹ ਬਹੁਤ ਪਿਆਰੇ ਲੱਗਦੇ ਨੇ। ਅਤੇ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਫੰਕਸ਼ਨ ਹੋਣਗੇ ਤਾਂ ਉਹਨਾਂ ਬੱਚਿਆਂ ਦਾ ਵੀ ਸਾਡੇ ਨਾਲ ਉਨੀ ਅਟੈਚਮੈਂਟ ਵਧੇਗੀ।
ਬੱਚੇ ਪਰਫਾਰਮੈਂਸ ਕਿੱਦਾਂ ਲੱਗ ਰਹੀ ਹੈ?
ਹਾਂਜੀ, ਬੱਚਿਆਂ ਦੀ ਪਰਫੋਰਮੈਂਸ ਬਹੁਤ ਅੱਛੀ ਹੈ।
ਕਿੱਦਾਂ ਲੱਗ ਰਹੀ ਪਰਫਾਰਮੈਂਸ?
ਉਹ ਛੋਟੇ ਬੱਚਿਆਂ ਨੇ ਦੇਖੋ ਜਿਹੜਾ ਡਾਂਸ ਕੀਤਾ, ਉਹ they were just looking like, ਉਹ ਕਹਿੰਦੇ ਹੁੰਦੇ ਪਰੀਆਂ ਲੱਗ ਰਹੀਆਂ ਸੀ, ਉਹ ਕੋਹ ਦੀਆਂ ਕੋਹ ਨੂਰ ਦੀਆਂ ਪਰੀਆਂ ਜਿੱਦਾਂ ਸੀ ਨਾ, ਉਸ ਤਰ੍ਹਾਂ ਦੇ ਉਹ ਬੱਚਿਆਂ ਨੇ ਡਾਂਸ ਕੀਤਾ, ਉਹਨਾਂ ਦਾ ਫੰਕਸ਼ਨ ਆਰਗੇਨਾਈਜ਼ ਕੀਤਾ, ਬਹੁਤ ਅੱਛਾ ਸੀ ਉਹ।
ਮੈਮ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪਰਮਿੰਦਰ ਹੈ ਜੀ।
ਕਿੱਦਾਂ ਲੱਗਿਆ ਫੰਕਸ਼ਨ ਗ੍ਰੈਂਡ
ਬਹੁਤ ਅੱਛਾ ਲੱਗਿਆ ਜੀ, ਬਹੁਤ ਮਤਲਬ ਸਾਨੂੰ ਮਾਣ ਹੋ ਰਿਹਾ ਬੱਚਿਆਂ 'ਤੇ ਵੀ ਚਲੋ ਅਸੀਂ ਇੰਨੀ ਏਜ 'ਤੇ ਆ ਕੇ ਆਪਣੇ ਬੱਚਿਆਂ ਦੇ ਬੱਚਿਆਂ ਦੇ ਫੰਕਸ਼ਨ ਦੇਖ ਰਹੇ ਹਾਂ ਔਰ ਬਹੁਤ ਅੱਛਾ ਪ੍ਰੋਗਰਾਮ ਇਹਨਾਂ ਨੇ ਕੀਤਾ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਤੁਹਾਡਾ?
ਮੇਰਾ ਨਾਮ ਤੇਜਿੰਦਰਪਾਲ ਸਿੰਘ ਹੈ ਜੀ।
ਕਿੱਦਾਂ ਲੱਗ ਰਿਹਾ ਗ੍ਰੈਂਡ ਪੇਰੈਂਟ ਡੇ ਸੈਲੀਬ੍ਰੇਟ ਹੋ ਰਿਹਾ ਹੈ?
ਅੱਜ ਦਾ ਇਹ ਸਾਰਾ ਸਿਹਰਾ ਜਿਹੜਾ Sacred Heart Senior Secondary School ਵਿਖੇ ਗ੍ਰੈਂਡ ਪੇਰੈਂਟ ਡੇ ਦਾ ਮਨਾਇਆ ਜਾ ਰਿਹਾ। ਇੱਥੋਂ ਦੇ ਡਾਇਰੈਕਟਰ ਸਾਹਿਬ, ਪ੍ਰਿੰਸੀਪਲ ਸਾਹਿਬ ਅਤੇ ਸਮੂਹ ਟੀਚਰ ਸਟਾਫ, ਜਿਨ੍ਹਾਂ ਨੇ ਬੜੀ ਮਿਹਨਤ ਸਦਕਾ ਬੱਚਿਆਂ ਨੂੰ ਤਿਆਰ ਕੀਤਾ ਪ੍ਰੋਗਰਾਮਾਂ ਲਈ। ਅਤੇ ਬੱਚੇ ਦਾ ਜਿਹੜਾ ਲਿੰਕ ਹੈ ਗ੍ਰੈਂਡ ਪੇਰੈਂਟਸ ਦੇ ਨਾਲ ਜਿਹੜਾ ਅੱਜ ਕੱਲ੍ਹ ਟੁੱਟਦਾ ਜਾ ਰਿਹਾ ਹੈ, ਇਹ ਪ੍ਰੋਗਰਾਮ ਕਰਨ ਨਾਲ ਜਿਹੜਾ ਆਪਸ ਦੇ ਵਿੱਚ ਇਹ ਲਿੰਕ ਜਿਹੜਾ ਬੱਚਿਆਂ ਲਈ ਹੋਰ ਵਧੇਗਾ ਅਤੇ ਇੱਕ ਦੂਜੇ ਦੇ ਪ੍ਰਤੀ ਮੋਹ ਜਿਹੜਾ ਪਿਆਰ ਹੈ ਇਹ ਹੋਰ ਵਧੇਗਾ। ਇਹ ਇੱਦਾਂ ਦੇ ਪ੍ਰੋਗਰਾਮ ਜਿਹੜੇ ਹੋਣੇ ਚਾਹੀਦੇ ਨੇ। ਇਹ ਪਹਿਲਾ ਪ੍ਰੋਗਰਾਮ ਸਕੂਲ ਵਿਖੇ ਹੋ ਰਿਹਾ ਹੈ। ਇਹਦਾ ਬਹੁਤ ਬਹੁਤ ਅਸੀਂ ਸਟਾਫ ਦਾ ਵੀ ਅਤੇ ਡਾਇਰੈਕਟਰ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਅੱਗੇ ਤੋਂ ਵੀ ਜਿਹੜੇ ਹੁੰਦੇ ਰਹਿਣੇ ਚਾਹੀਦੇ ਹਨ।
ਬਿਲਕੁਲ, ਮੈਂ ਵੀ ਉਹੀ ਤੁਹਾਨੂੰ ਦੱਸਦਾ ਕਿ ਅਕਸਰ ਫਾਦਰਸ ਡੇ, ਮਦਰਸ ਡੇ ਸੈਲੀਬ੍ਰੇਟ ਕੀਤਾ ਜਾਂਦਾ ਸੀ, ਅੱਜ ਗ੍ਰੈਂਡ ਪੇਰੈਂਟਸ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ।
ਹਾਂਜੀ, ਨਹੀਂ, ਇਹ ਬਹੁਤ ਅੱਛੀ ਚੀਜ਼ ਹੈ। ਗ੍ਰੈਂਡ ਪੇਰੈਂਟ ਦੇ ਹੁਣ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਬੱਚੇ ਜਿਹੜੇ ਨੇ ਉਹ ਟੁੱਟਦੇ ਜਾ ਰਹੇ ਨੇ ਵੱਡਿਆਂ ਨਾਲੋਂ, ਗ੍ਰੈਂਡ ਪੇਰੈਂਟਸ ਨਾਲੋਂ ਉਹਨਾਂ ਦਾ ਮੋਹ ਟੁੱਟਦਾ ਜਾ ਰਿਹਾ। ਜਦੋਂ ਇਹ ਪ੍ਰੋਗਰਾਮ ਹੋਣਗੇ ਤਾਂ ਬੱਚਿਆਂ ਦਾ ਮੋਹ ਵੀ ਜਿਹੜਾ ਗ੍ਰੈਂਡ ਪੇਰੈਂਟਸ ਦੇ ਨਾਲ ਬਣਿਆ ਰਹੇਗਾ।
ਅੱਛਾ, ਤੁਸੀਂ ਹਮੇਸ਼ਾ ਸਾਰੇ ਕਹਿ ਰਹੇ ਟੁੱਟਦਾ ਜਾ ਰਿਹਾ, ਟੁੱਟਦਾ ਕਿਉਂ ਟੁੱਟਦਾ ਜਾ ਰਿਹਾ?
ਉਹ ਅੱਜ ਕੱਲ੍ਹ ਦਾ ਮਾਹੌਲ ਹੀ ਹੈ ਮੋਬਾਇਲ, ਸਾਰਾ ਹਰ ਬੱਚੇ ਦੇ ਹੱਥ 'ਚ ਮੋਬਾਇਲ ਹੈ। ਜਿਹੜਾ ਘਰ ਦੇ ਜਿੰਨੇ ਜੀ ਉਨੇ ਮੋਬਾਇਲ ਨੇ, ਸਾਰੇ ਆਪਣਾ ਆਪਣਾ ਮੋਬਾਇਲ ਲੈ ਕੇ ਘਰਾਂ 'ਚ ਬਹਿ ਜਾਂਦੇ ਨੇ। ਕਿਸੇ ਦਾ ਕਿਸੇ ਨਾਲ ਕੋਈ ਲਿੰਕ ਹੀ ਨਹੀਂ ਬਣਦਾ। ਕਿਸੇ ਬੱਚਿਆਂ ਨੂੰ ਤੁਸੀਂ ਰੋਟੀ ਖਾਣ ਲਈ ਵੀ ਕਹੋ, ਉਹਦੇ ਹੱਥ 'ਚ ਮੋਬਾਇਲ ਫੜਿਆ ਹੁੰਦਾ ਅਤੇ ਰੋਟੀ ਨਾਲ ਖਾ ਰਿਹਾ ਹੁੰਦਾ। ਉਹ ਫਿਰ ਇਹ ਚੀਜ਼ਾਂ ਜਿਹੜੀਆਂ ਦੂਰ ਕਰ ਰਹੀਆਂ ਬੱਚਿਆਂ ਨੂੰ, ਜੇ ਗ੍ਰੈਂਡ ਪੇਰੈਂਟਸ ਨਾਲੋਂ ਵੀ, ਪੇਰੈਂਟਸ ਨਾਲੋਂ ਵੀ। ਇਹ ਜ਼ਰੂਰੀ ਹੈ ਕਿ ਵੀ ਜੇ ਪ੍ਰੋਗਰਾਮ ਕਰਾਵਾਂਗੇ, ਇਹਦੇ ਵਿੱਚ ਬੱਚਿਆਂ ਨੂੰ ਜਿਹੜਾ ਸਿੱਖਿਆ ਵੀ ਦਿੱਤੀ ਜਾ ਰਹੀ ਹੈ, ਬੱਚਿਆਂ ਨੂੰ ਤਿਆਰੀ ਵੀ ਕਰਾਈ ਜਾ ਰਹੀ ਹੈ ਅਤੇ ਬੱਚਿਆਂ ਨੂੰ ਦੱਸਿਆ ਵੀ ਜਾ ਰਿਹਾ ਗ੍ਰੈਂਡ ਪੇਰੈਂਟ ਦੇ ਪ੍ਰਤੀ ਵੀ।
ਬੱਚਿਆਂ ਦੀ ਪਰਫਾਰਮੈਂਸ ਕਿੱਦਾਂ ਲੱਗੀ?
ਬਹੁਤ ਅੱਛੇ ਪ੍ਰੋਗਰਾਮ ਜੀ, ਬੱਚਿਆਂ ਦੇ ਜਿਹੜੇ ਪ੍ਰੋਗਰਾਮ ਅੰਦਰ ਦੇਖੇ ਅਸੀਂ, ਬਹੁਤ ਅੱਛੇ ਪ੍ਰੋਗਰਾਮ ਨੇ।
ਸਰ, ਤੁਸੀਂ ਵੀ ਕਹਿ ਰਹੇ ਸੀ ਗ੍ਰੈਂਡ ਪੇਰੈਂਟ ਨਾਲ ਬੱਚਿਆਂ ਦਾ ਮੋਹ ਟੁੱਟਦਾ ਜਾ ਰਿਹਾ, ਕਿਉਂ ਟੁੱਟਦਾ ਜਾ ਰਿਹਾ?
ਉਹ ਅੱਜ ਕੱਲ੍ਹ ਜਿਹੜੀ ਮਾਡਰਨ ਜਿਹੜੀਆਂ ਇਹ ਗੈਜਟ ਜਿਹੜੀਆਂ ਆਈਆਂ ਨੇ, ਉਹ 'ਚ ਕਹਿ ਲਓ ਤੁਸੀਂ ਕੰਪਿਊਟਰ ਹੋ ਗਿਆ, ਮੋਬਾਈਲ ਹੋ ਗਏ, then ਗੂਗਲਸ ਹੋ ਗਿਆ, ਬੱਚੇ ਉੱਧਰਲੇ ਪਾਸੇ ਜ਼ਿਆਦਾ ਟਾਈਮ ਡਿਵੋਟ ਕਰਨ ਲੱਗ ਪਏ ਔਰ ਪੇਰੈਂਟਸ ਤੋਂ ਔਰ ਗ੍ਰੈਂਡ ਪੇਰੈਂਟਸ ਤੋਂ ਦੂਰ ਚਲੇ ਗਏ। ਅਤੇ ਜਦ ਤੱਕ ਅਸੀਂ ਇਹੋ ਜਿਹੇ ਫੰਕਸ਼ਨ ਨਹੀਂ ਕਰਾਂਗੇ, ਉਹਨਾਂ ਨੂੰ ਜੋੜਾਂਗੇ ਨਹੀਂ, ਲਿੰਕ ਨਹੀਂ ਟੁੱਟੇਗਾ। ਉਹ ਲਿੰਕ ਜੁੜਨਾ ਬਹੁਤ ਜ਼ਰੂਰੀ ਹੈ। ਔਰ ਅੱਜ ਜਿਹੜੀ ਸਮਾਜ ਦੀ ਸਭ ਤੋਂ ਜਿਹੜੀ ਵੱਡੀ ਬੁਰਾਈ ਜਿਹੜੀ ਅੱਜ ਸਾਡੇ ਸਾਹਮਣੇ ਆ ਰਹੀ ਹੈ, ਉਹ ਬੁਰਾਈ ਕੀ ਹੈ ਕਿ ਜਿਹੜੇ ਸੀਨੀਅਰ ਸਿਟੀਜ਼ਨ ਹੋਮ ਨੇ, ਉਹ ਭਰੇ ਪਏ ਨੇ ਔਰ ਉਹ ਇਸੇ ਕਰਕੇ ਭਰੇ ਨੇ ਕਿ ਜਿਹੜੇ ਚਿਲਡਰਨਸ ਨੇ, ਉਹਨਾਂ ਦਾ ਮੋਹ ਟੁੱਟ ਗਿਆ ਸੀ। ਸੋ ਉਸ ਤੰਦ ਨੂੰ ਜੋੜਨਾ ਜਿਹੜਾ ਹੈ, ਉਹ ਬਹੁਤ ਜ਼ਰੂਰੀ ਸੀ ਔਰ ਇਹ ਜਿਹੜਾ ਫੰਕਸ਼ਨ ਇਹੋ ਜਿਹਾ ਹੈ, ਇਹ ਉਹਦੇ ਲਈ ਇੱਕ ਬਹੁਤ ਵੱਡਾ ਮੀਲ ਪੱਥਰ ਸਾਬਤ ਹੋਏਗਾ। ਸੋ ਮੈਂ once again I thanks management and principal ਜਿਹੜੇ ਕਾਲਜ ਦੇ ਨੇ ਔਰ ਪੂਰੀ ਮੈਨੇਜਮੈਂਟ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਫੰਕਸ਼ਨ ਕਰਕੇ ਇਸ ਟੁੱਟੀ ਹੋਈ ਤੰਦ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ। Thanks.
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਮੈਂ ਜ਼ਿੰਦਗੀ 'ਚ ਬਹੁਤ ਵੱਡੇ ਫੰਕਸ਼ਨ ਅਟੈਂਡ ਕੀਤੇ ਆ, ਪਰ ਮੈਨੂੰ ਇਹ ਬੱਚਿਆਂ ਦਾ ਫੰਕਸ਼ਨ ਦੇਖ ਕੇ ਆਪਣਾ ਬਚਪਨ, ਆਪਣਾ ਲਾਈਫ ਜਿਹੜੀ ਛੋਟੀ ਜਿਹੀ ਬਚਪਨ ਸੀ, ਜਦੋਂ ਛੋਟੇ ਛੋਟੇ ਸਕੂਲ ਜਾਇਆ ਕਰਦਾ ਸੀ, ਉਹ ਯਾਦ ਆ ਗਿਆ। ਇਹ ਫੰਕਸ਼ਨ ਦੇਖ ਕੇ ਕਿਸ ਤਰ੍ਹਾਂ ਲੱਗ ਰਿਹਾ ਵੀ ਇੱਕ ਨਵਾਂ ਇਹ ਸਕੂਲ ਨੇ ਨਵਾਂ ਚੈਪਟਰ ਸ਼ੁਰੂ ਕੀਤਾ, ਜਿਹੜਾ ਕਿ ਹਰ ਸਕੂਲ ਨੂੰ ਕਰਨਾ ਚਾਹੀਦਾ। ਇਹਦੇ ਨਾਲ ਬੱਚਿਆਂ ਦਾ ਜਿਹੜਾ ਪੇਰੈਂਟਸ ਦੇ ਨਾਲ ਤਾਂ ਸੀ, ਜਿਹੜਾ ਗ੍ਰੈਂਡਫਾਦਰ ਦੇ ਨਾਲ ਪਿਆਰ ਵੱਧਦਾ। ਉਹਨਾਂ ਦੇ ਕਹਿਣ ਨੂੰ ਮੂਲ ਨਾਲੋਂ, ਧਨ ਨਾਲੋਂ ਮੂਲ ਪਿਆਰਾ, ਉਹੀ ਗੱਲ ਆ। ਅੱਜ ਮੈਂ ਪਹਿਲਾਂ ਇਹਨੂੰ ਉਠਾਉਂਦਾ ਹੁੰਦਾ ਸੀ, ਅੱਜ ਇਹਨੇ ਮੈਨੂੰ ਸਵੇਰੇ 6 ਵਜੇ ਉਠਾ ਕੇ ਵੀ ਆਪਾਂ ਜਾਣਾ। ਮੇਰਾ ਮਤਲਬ ਇੰਨਾ ਫਰਕ ਪੈ ਜਾਂਦਾ। ਜੇ ਚੀਜ਼ਾਂ ਹੁੰਦੀਆਂ ਰਹਿਣਗੀਆਂ ਤੇ ਬੱਚਿਆਂ ਦੇ ਵਿੱਚ ਅਗਰੈਸਿਵ ਆਊ, ਜਿੰਨਾ ਨਹੀਂ ਤਾਂ ਮੋਬਾਈਲ ਤੋਂ, ਉਹ ਜਿਵੇਂ ਸਰਦਾਰ ਜੀ ਬੋਲ ਰਹੇ ਸੀ, ਮੋਬਾਈਲ ਤੋਂ ਨਹੀਂ ਖਹਿੜਾ ਛੁੱਟਦਾ। ਪਰ ਜੇ ਇਹੋ ਜਿਹੇ ਫੰਕਸ਼ਨ ਹੋਣਗੇ, ਇਹਨਾਂ ਦਾ ਧਿਆਨ ਇੱਧਰ ਆਊਗਾ ਤਾਂ ਥੋੜ੍ਹਾ ਇਹਨਾਂ ਦਾ ਜਿਹੜਾ ਚੇਂਜ ਹੋਊਗਾ ਸਭ ਕੁਝ। ਮੈਨੂੰ ਬਹੁਤ ਹੀ ਵਧੀਆ ਲੱਗਿਆ ਜਿਹੜੇ ਬੱਚਿਆਂ ਨੇ ਪਰਫੋਰਮ ਕੀਤਾ, ਉਹਨਾਂ ਬਾਰੇ ਜਿੰਨੀ ਤਾਰੀਫ ਕੀਤੀ ਹੈ ਬਹੁਤ ਥੋੜ੍ਹੀ ਹੈ। ਮੈਨੇਜਮੈਂਟ ਦੀ, ਫਾਦਰ ਸਾਹਿਬ ਦੀ, ਜੋ ਵੀ ਕੀਤਾ ਬਹੁਤ ਵਧੀਆ ਲੱਗਿਆ। Thanks.
ਸੋ ਦੋਸਤੋ, ਦੇਖਿਆ ਇਹ ਫੰਕਸ਼ਨ ਕਰਵਾ ਕੇ ਜਿਹੜਾ ਹੈਗਾ ਗ੍ਰੈਂਡ ਪੇਰੈਂਟਸ ਦੀ ਬਹੁਤ ਜ਼ਿਆਦਾ ਖੁਸ਼ੀ ਦੇਖੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇੱਦਾਂ ਦੇ ਫੰਕਸ਼ਨ ਜਿਹੜੇ ਨੇ ਬਹੁਤ ਵੱਡਾ ਮੀਲ ਪੱਥਰ ਜਿਹੜਾ ਸਾਬਿਤ ਹੋਏਗਾ, ਕਿਉਂਕਿ ਬੱਚਿਆਂ ਨੂੰ ਜਦੋਂ ਛੋਟੀ ਉਮਰ ਦੇ ਵਿੱਚ ਹੀ ਜਦੋਂ ਗ੍ਰੈਂਡ ਪੇਰੈਂਟਸ ਦੇ ਨਾਲ ਜੋੜ ਦਿੱਤਾ ਜਾਂਦਾ, ਉਹਨਾਂ ਦੀ ਵੈਲਿਊ ਦੱਸੀ ਜਾਂਦੀ ਹੈਗੀ ਹੈ ਤੇ ਇਹ ਚੀਜ਼ਾਂ ਜਿਹੜੀਆਂ ਨੇ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉਂਦੀਆਂ ਨੇ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।